ਤੇਰੇ ਗੁਣ ਬਹੁਤੇ ਮੈਂ ਏਕ ਨ ਜਾਣਿਆ। ਮੈਂ ਮੂਰਖ ਕਿਛ ਦੀਜੈ, ਕਿਛ ਦੀਜੈ। ਪ੍ਰਣਵਤ ਨਾਨਕ ਸੁਨ ਮੇਰੇ ਸਾਹਿਬਾ। ਪ੍ਰਣਵਤ ਨਾਨਕ ਸੁਨ ਮੇਰੇ ਸਾਹਿਬਾ। ਡੁੱਬਦਾ ਪੱਥਰ ਲੀਜੈ।
ਸ਼ਾਂਤ ਪਾਈ। ਸ਼ਾਂਤ ਪਾਈ ਗੁਰ ਸਤਿਗੁਰ ਪੂਰੇ। ਬਾਜੇ ਅਨਹਦ ਤੂਰੇ।
ਸੁਖ ਉਪਜੇ ਬਾਜੇ ਅਨਹਦ ਤੂਰੇ।
ਸੁਖ ਉਪਜੇ ਬਾਜੇ ਅਨਹਦ ਤੂਰੇ।
ਸ਼ਾਂਤ ਪਾਈ।
ਗੁਰ ਸਤਿਗੁਰ ਪੂਰੇ।
ਸ਼ਾਂਤ ਪਾਈ ਗੁਰ ਸਤਿਗੁਰ ਪੂਰੇ, ਗੁਰ ਸਤਿਗੁਰ ਪੂਰੇ, ਗੁਰ ਸਤਿਗੁਰ ਪੂਰੇ। ਅਨੰਦ ਕਰੋ ਮਿਲ ਸੁੰਦਰ ਨਾਰੀ।
ਅਨੰਦ ਕਰੋ ਮਿਲ ਸੁੰਦਰ ਨਾਰੀ। ਗੁਰ ਨਾਨਕ ਮੇਰੀ ਪੈਜ ਸਵਾਰੀ, ਮੇਰੀ ਪੈਜ ਸਵਾਰੀ। ਅਨੰਦ ਕਰੋ ਮਿਲ ਸੁੰਦਰ ਨਾਰੀ। ਗੁਰ ਨਾਨਕ ਮੇਰੀ ਪੈਜ ਸਵਾਰੀ, ਗੁਰ ਨਾਨਕ ਮੇਰੀ ਪੈਜ ਸਵਾਰੀ, ਮੇਰੀ ਪੈਜ ਸਵਾਰੀ।
ਬਾਜੇ ਅਨਹਦ ਤੂਰੇ।
ਸ਼ਾਂਤ ਪਾਈ ਗੁਰ ਸਤਿਗੁਰ ਪੂਰੇ, ਗੁਰ ਸਤਿਗੁਰ ਪੂਰੇ, ਗੁਰ ਸਤਿਗੁਰ ਪੂਰੇ।
ਕਾਰਜ ਸਤਿਗੁਰ ਆਪ ਸਵਾਰਿਆ। ਕਾਰਜ ਸਤਿਗੁਰ ਆਪ ਸਵਾਰਿਆ, ਕਾਰਜ ਸਤਿਗੁਰ ਆਪ ਸਵਾਰਿਆ। ਵੱਡੀ ਆਰਜਾ, ਵੱਡੀ ਆਰਜਾ ਹਰਿ ਗੋਬਿੰਦ ਕੀ, ਵੱਡੀ ਆਰਜਾ, ਵੱਡੀ ਆਰਜਾ ਹਰਿ ਗੋਬਿੰਦ ਕੀ। ਸੁਖ ਮੰਗਲ ਕਲਿਆਣ ਵਿਚਾਰਿਆ, ਸੁਖ ਮੰਗਲ ਕਲਿਆਣ ਵਿਚਾਰਿਆ। ਕਾਰਜ ਸਤਿਗੁਰ ਆਪ ਸਵਾਰਿਆ।
ਕਾਰਜ ਸਤਿਗੁਰ ਆਪ ਸਵਾਰਿਆ। ਵੱਡੀਆਂ ਰਜਾ ਵੱਡੀਆਂ ਰਜਾ, ਵੱਡੀਆਂ ਰਜਾ ਹਰ ਗੋਬਿੰਦ ਕੀ। ਵੱਡੀਆਂ ਰਜਾ, ਵੱਡੀਆਂ ਰਜਾ ਹਰ ਗੋਬਿੰਦ ਕੀ। ਸੁਖ ਮੰਗਲ ਕਲਿਆਣ ਵਿਚਾਰਿਆ। ਸੁਖ ਮੰਗਲ ਕਲਿਆਣ ਵਿਚਾਰਿਆ। ਕਾਰਜ ਸਤਿਗੁਰ ਆਪ ਸਵਾਰਿਆ। ਕਾਰਜ ਸਤਿਗੁਰ ਆਪ ਸਵਾਰਿਆ। ਵੱਡੀਆਂ ਰਜਾ। ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ। ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ। ਸਾਧ ਜਨਾ ਹੋਏ ਕਿਰਪਾਲਾ ਬਿਗਸੇ ਸਭ ਪਰਵਾਰਿਆ। ਸਾਧ ਜਨਾ ਹੋਏ ਕਿਰਪਾਲਾ ਬਿਗਸੇ ਸਭ ਪਰਵਾਰਿਆ। ਕਾਰਜ ਸਤਿਗੁਰ ਆਪ ਸਵਾਰਿਆ।
ਕਾਰਜ ਸਤਿਗੁਰ ਆਪ ਸਵਾਰਿਆ।
ਕਾਰਜ ਸਤਿਗੁਰ ਆਪ ਸਵਾਰਿਆ। ਵੱਡੀਆਂ ਰਜਾ, ਵੱਡੀਆਂ ਰਜਾ ਹਰ ਗੋਬਿੰਦ ਕੀ। ਵੱਡੀਆਂ ਰਜਾ, ਵੱਡੀਆਂ ਰਜਾ ਹਰ ਗੋਬਿੰਦ ਕੀ।
ਸੁਖ ਮੰਗਲ ਕਲਿਆਣ ਵਿਚਾਰਿਆ, ਸੁਖ ਮੰਗਲ ਕਲਿਆਣ ਵਿਚਾਰਿਆ। ਕਾਰਜ ਸਤਿਗੁਰ ਆਪ ਸਵਾਰਿਆ, ਕਾਰਜ ਸਤਿਗੁਰ ਆਪ ਸਵਾਰਿਆ, ਵੱਡੀਆਂ ਅਰਜਾਂ। ਵਨ ਤ੍ਰਿਣ ਤ੍ਰਿਭੁਵਨ ਹਰਿਆ ਹੋਏ, ਸਗਲੇ ਜੀ ਸਧਾਰਿਆ।
ਵਨ ਤ੍ਰਿਣ ਤ੍ਰਿਭੁਵਨ ਹਰਿਆ ਹੋਏ, ਸਗਲੇ ਜੀ ਸਾਧਾਰਿਆ। ਸਗਲੇ ਜੀ ਸਾਧਾਰਿਆ, ਸਾਧਾਰਿਆ, ਸਗਲੇ ਜੀ ਸਾਧਾਰਿਆ। ਵਨ ਤ੍ਰਿਣ ਤ੍ਰਿਭੁਵਨ ਹਰਿਆ ਹੋਏ, ਸਗਲੇ ਜੀ ਸਾਧਾਰਿਆ। ਸਗਲੇ ਜੀ ਸਾਧਾਰਿਆ, ਸਗਲੇ ਜੀ ਸਾਧਾਰਿਆ।
ਵਨ ਤ੍ਰਿਣ ਤ੍ਰਿਭੁਵਨ ਹਰਿਆ ਹੋਏ, ਸਗਲੇ ਜੀ ਸਧਾਰਿਆ। ਸਗਲੇ ਜੀ ਸਧਾਰਿਆ। ਮਨ ਇੱਛੇ ਨਾਨਕ ਫਲ ਪਾਏ, ਪੂਰਨ ਇੱਛ ਪੁਜਾਰਿਆ। ਪੂਰਨ ਇੱਛ ਪੁਜਾਰਿਆ। ਕਾਰਜ ਸਤਿਗੁਰ ਆਪ ਸਵਾਰਿਆ।
ਕਾਰਜ ਸਤਿਗੁਰ ਆਪ ਸਵਾਰਿਆ।
ਕਾਰਜ ਸਤਿਗੁਰ ਆਪ ਸਵਾਰਿਆ। ਵੱਡੀਆਂ ਅਰਜਾਂ, ਵੱਡੀਆਂ ਅਰਜਾਂ ਹਰਿ ਗੋਬਿੰਦ ਕੀ। ਵੱਡੀਆਂ ਅਰਜਾਂ, ਵੱਡੀਆਂ ਅਰਜਾਂ ਹਰਿ ਗੋਬਿੰਦ ਕੀ। ਸੁਖ ਮੰਗਲ ਕਲਿਆਣ ਵਿਚਾਰਿਆ, ਸੁਖ ਮੰਗਲ ਕਲਿਆਣ ਵਿਚਾਰਿਆ।
ਕਾਰਜ ਸਤਿਗੁਰ ਆਪ ਸਵਾਰਿਆ। ਕਾਰਜ ਸਤਿਗੁਰ ਆਪ ਸਵਾਰਿਆ। ਕਾਰਜ ਸਤਿਗੁਰ ਆਪ ਸਵਾਰਿਆ।
ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। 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 ਜਿੱਥੇ ਕਿਤੇ ਮੈਨੂੰ ਲਏ ਛਡਾਈ।
ਜਿੱਥੇ ਕਿਥੇ ਮੈਨੂੰ ਲਏ ਛਡਾਈ।
ਜਿੱਥੇ ਕਿਥੇ ਮੈਨੂੰ ਲਏ ਛਡਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। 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 ਤਿਸ ਗੁਰ ਕੋ ਹਉ ਵਾਰਿਆ। ਤਿਸ ਗੁਰ ਕੋ ਹਉ ਵਾਰਿਆ, ਜਿਨ ਹਰ ਕੀ ਹਰ ਕਥਾ ਸੁਨਾਈ, ਜਿਨ ਹਰ ਕੀ ਹਰ ਕਥਾ ਸੁਨਾਈ। ਤਿਸ ਗੁਰ ਕੋ ਹਉ ਵਾਰਿਆ। ਤਿਸ ਗੁਰ ਕੋ ਹਉ ਵਾਰਿਆ, ਜਿਨ ਹਰ ਕੀ ਹਰ ਕਥਾ ਸੁਨਾਈ, ਜਿਨ ਹਰ ਕੀ ਹਰ ਕਥਾ ਸੁਨਾਈ। ਜਿੱਥੇ ਕਿਥੇ ਮੈਨੂੰ ਲਏ ਛਡਾਈ।
ਜਿੱਥੇ ਕਿਥੇ ਮੈਨੂੰ ਲਏ ਛਡਾਈ।
ਜਿੱਥੇ ਕਿਥੇ ਮੈਨੂੰ ਲਏ ਛਡਾਈ।
ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਤਿਸ ਗੁਰ ਕੋ ਸਦ ਬਲਿਹਾਰਣੈ।
ਤਿਸ ਗੁਰ ਕੋ ਸਦ ਬਲਿਹਾਰਣੈ। ਜਿਨ ਹਰ ਸੇਵਾ, ਜਿਨ ਹਰ ਸੇਵਾ ਬਨਤ ਬਣਾਈ, ਜਿਨ ਹਰ ਸੇਵਾ ਬਨਤ ਬਣਾਈ। ਤਿਸ ਗੁਰ ਕੋ ਸਦ ਬਲਿਹਾਰਣੈ। ਜਿਨ ਹਰ ਸੇਵਾ ਬਣਤ ਬਣਾਈ, ਜਿਨ ਹਰ ਸੇਵਾ ਬਣਤ ਬਣਾਈ, ਜਿਨ ਹਰ ਸੇਵਾ ਬਣਤ ਬਣਾਈ।
ਤਿਸ ਗੁਰ ਕੋ ਸਦ ਬਲਿਹਾਰਣੈ। ਤਿਸ ਗੁਰ ਕੋ ਸਦ ਬਲਿਹਾਰਣੈ, ਜਿਨ ਹਰ ਸੇਵਾ ਬਣਤ ਬਣਾਈ, ਜਿਨ ਹਰ ਸੇਵਾ ਬਣਤ ਬਣਾਈ। ਤਿਸ ਗੁਰ ਕੋ ਸਾਬਾਸ ਹੈ। ਤਿਸ ਗੁਰ ਕੋ ਸਾਬਾਸ ਹੈ, ਜਿਨ ਹਰ ਸੋਝੀ ਪਾਈ, ਜਿਨ ਹਰ ਸੋਝੀ ਪਾਈ। ਜਿੱਥੇ ਕਿਥੇ ਮੈਨੂੰ ਲਏ ਛਡਾਈ।
ਜਿੱਥੇ ਕਿਥੇ ਮੈਨੂੰ ਲਏ ਛਡਾਈ।
ਜਿੱਥੇ ਕਿਥੇ ਮੈਨੂੰ ਲਏ ਛਡਾਈ।
ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਸੋ ਸਤਿਗੁਰ ਪਿਆਰਾ
ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਨਾਨਕ ਗੁਰ ਵਿਟਹੁ ਵਾਰਿਆ।
ਨਾਨਕ ਗੁਰ ਵਿਟਹੁ ਵਾਰਿਆ, ਜਿਨ ਹਰਿ ਨਾਮ ਦੀਆ। ਮੇਰੇ ਮਨ ਕੀ ਆਸ ਪੁਰਾਈ, ਮੇਰੇ ਮਨ ਕੀ ਆਸ ਪੁਰਾਈ। ਨਾਨਕ ਗੁਰ ਵਿਟਹੁ ਵਾਰਿਆ, ਜਿਨ ਹਰਿ ਨਾਮ ਦੀਆ। ਮੇਰੇ ਮਨ ਕੀ ਆਸ ਪੁਰਾਈ, ਮੇਰੇ ਮਨ ਕੀ ਆਸ ਪੁਰਾਈ। ਜਿੱਥੇ ਕਿਥੇ ਮੈਨੂੰ ਲਏ ਛਡਾਈ।
ਕਿੱਥੇ ਕਿੱਥੇ ਮੈਨੂੰ ਲਏ ਛਡਾਈ।
ਜਿੱਥੇ ਕਿਥੇ ਮੈਨੂੰ ਲਏ ਛਡਾਈ।
ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਜਿੱਥੇ ਕਿਥੇ ਮੈਨੂੰ ਲਏ ਛਡਾਈ, ਜਿੱਥੇ ਕਿਥੇ ਮੈਨੂੰ ਲਏ ਛਡਾਈ।
ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। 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 ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਨਾਨਕ ਅਵਰ ਨ ਸੁਝਈ, ਨ ਸੁਝਈ, ਹਰਿ ਬਿਨ ਬਖਸ਼ਣਹਾਰੇ, ਹਰਿ ਬਿਨ ਬਖਸ਼ਣਹਾਰੇ। ਰੱਖ ਲੈ, ਰੱਖ ਲੈ, ਰੱਖ ਲੈ। ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਧੰਨ ਵਾਹਿਗੁਰੂ, ਧੰਨ ਵਾਹਿਗੁਰੂ, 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 ਵਾਹਿਗੁਰੂ।
ਸ਼ਾਂਤ ਪਾਈ ਗੁਰ ਸਤਿਗੁਰ ਪੂਰੇ। ਸ਼ਾਂਤ ਪਾਈ ਗੁਰ ਸਤਿਗੁਰ ਪੂਰੇ। ਸੁਖ ਉਪਜੇ ਬਾਜੇ ਅਨਹਦ ਤੂਰੇ।
ਪਾਈ। ਗੁਰ ਸਤਿਗੁਰ ਪੂਰੇ, ਗੁਰ ਸਤਿਗੁਰ ਪੂਰੇ, ਗੁਰ ਸਤਿਗੁਰ ਪੂਰੇ।